ਅੱਲਾਹ ਤਾਲਾ ਨੇ ਸਾਫ਼ ਤੌਰ ਤੇ ਦੱਸਿਆ ਕੁਰਾਨ ਸ਼ਰੀਫ ਦੇ ਵਿੱਚ ਵੀ ਇੱਕ ਸਮਾਂ ਆਏਗਾ ਜਦ ਦੁਨੀਆ ਜ਼ਿਆਦਾ ਗੁਨਾਹਗਾਰ ਹੋ ਜਾਏਗੀ ਔਰ ਨੇਕ ਲੋਕਾਂ ਦੀ ਗਿਣਤੀ ਸਿਫਰ ਹੋ ਜਾਏਗੀ, ਜ਼ੀਰੋ ਹੋ ਜਾਏਗੀ, ਤੇ ਫਿਰ ਇਸ ਦੁਨੀਆ ਦੇ ਖਾਤਮੇ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਜਾਏਗਾ। ਤੇ ਉਹ ਸਮਾਂ ਆਉਣਾ ਹੈ, ਕਿਆਮਤ ਦਾ ਦਿਨ, ਜਿਹਨੂੰ ਅਸੀਂ ਡੇ ਆਫ ਜੱਜਮੈਂਟ ਕਹਿੰਦੇ ਹਾਂ, ਉਹ ਇੱਕ ਦਿਨ ਆਏਗਾ। ਔਰ ਉਸ ਦਿਨ ਤੁਸੀਂ ਇਹ ਦੇਖੋ ਕਿ ਕੋਈ ਚੀਜ਼ ਦੁਨੀਆ 'ਚ ਤੁਸੀਂ ਜਿਹਨੂੰ ਕਹਿ ਸਕਦੇ ਹੋ ਕਿ ਇਹ ਹਮੇਸ਼ਾ ਦੇ ਲਈ ਹੈ, ਨਹੀਂ। ਅਗਰ ਤੁਸੀਂ ਅੱਛੇ ਤੋਂ ਅੱਛੀ ਬਿਲਡਿੰਗ ਵੀ ਬਣਾਓ ਤੇ ਇੰਜੀਨੀਅਰ ਕਹਿਣਗੇ 100 ਸਾਲ ਚੱਲੇਗੀ, 200 ਸਾਲ, 500 ਸਾਲ, 1000 ਸਾਲ, ਆਖਿਰ ਇੱਕ ਦਿਨ ਖਤਮ ਹੋਣਾ। ਤੇ ਅਗਰ ਦੁਨੀਆ ਦੀ ਕੋਈ ਚੀਜ਼ ਬਾਕੀ ਰਹਿਣ ਵਾਲੀ ਨਹੀਂ ਹੈ ਤੇ ਫਿਰ ਇਸ ਗੱਲ ਤੇ ਯਕੀਨ ਰੱਖਣਾ ਚਾਹੀਦਾ ਕਿ ਇੱਕ ਦਿਨ ਇਸ ਪੂਰੇ ਸੰਸਾਰ ਨੇ ਵੀ ਖਤਮ ਹੋਣਾ ਹੈ ਜੀ।
ਜੀ। ਜੇ ਆਪਾਂ ਮੁਸਲਿਮ ਭਾਈਚਾਰੇ ਦੇ ਪਵਿੱਤਰ ਸਥਾਨ ਦੀ ਗੱਲ ਕਰੀਏ ਤਾਂ ਮੱਕਾ ਮਦੀਨਾ ਮੁਸਲਿਮ ਭਾਈਚਾਰਾ ਜਾਂਦਾ ਹੈ, ਤਾਂ ਸਵਾਲ ਖੜ੍ਹੇ ਹੋ ਜਾਂਦੇ ਹਨ ਕਿ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਚਾਰੇ ਦੀਵਾਰ ਖੁੱਲ੍ਹੇ ਹੁੰਦੇ ਨੇ ਦਰਬਾਰ ਸਾਹਿਬ ਦੇ ਵੀ, ਕੋਈ ਵੀ ਆ ਸਕਦਾ ਹੈ। ਤਾਂ ਮੱਕਾ ਮਦੀਨਾ ਦੇ ਵਿੱਚ ਇਕੱਲੇ ਮੁਸਲਿਮ ਭਾਈਚਾਰੇ ਨੂੰ ਐਂਟਰੀ ਦਿੱਤੀ ਜਾਂਦੀ ਹੈ, ਵੀ ਉੱਥੇ ਸਵਾਲ ਖੜ੍ਹੇ ਕੀਤੇ ਜਾਂਦੇ ਕਈ ਵਾਰੀ।
ਇੱਦਾਂ ਹੈ ਕਿ ਦੁਨੀਆ ਦੀ ਸਾਰੀ ਮਸਜਿਦਾਂ 'ਚ ਤੁਸੀਂ ਜਾ ਸਕਦੇ ਹੋ, ਚਾਹੇ ਤੁਸੀਂ ਮੁਸਲਮਾਨ ਹੋ, ਹਿੰਦੂ ਹੋ, ਸਿੱਖ ਹੋ। ਜਿਹੜੀ ਮੱਕੇ ਦੀ ਬੜੀ ਮਸਜਿਦ ਹੈ, ਜਿਹਨੂੰ ਅਸੀਂ ਕਾਬਾ ਕਹਿੰਦੇ ਹਾਂ ਔਰ ਮਦੀਨਾ ਸ਼ਰੀਫ ਦੀ ਜਿਹੜੀ ਮਸਜਿਦ ਹੈ ਜਿੱਥੇ ਹਜ਼ਰਤ ਮੁਹੰਮਦ ਸਾਹਿਬ ਦਾ ਰੌਜ਼ਾ ਸ਼ਰੀਫ ਹੈ, ਉਹ ਸਾਡੀਆਂ ਮਸਜਿਦਾਂ ਨਹੀਂ ਨੇ। ਉਹਨੂੰ ਦੇਸੀ ਜ਼ੁਬਾਨ 'ਚ ਸਮਝ ਲਓ, ਸਾਡਾ ਕੰਟੋਨਮੈਂਟ ਏਰੀਆ ਹੈ। ਕੰਟੋਨਮੈਂਟ ਜਿਹੜਾ ਹੁੰਦਾ ਹੈ, ਉਹਦੇ 'ਚ ਹੁਣ ਜਿੱਦਾਂ ਆਪਣੇ ਇੱਥੇ ਕੰਟੋਨਮੈਂਟ ਏਰੀਆ ਹੈ, ਕਿ ਸਾਰੇ ਭਾਰਤ ਦੇ ਲੋਕ ਉਹਦੇ 'ਚ ਜਾ ਸਕਦੇ? ਨਹੀਂ ਜਾ ਸਕਦੇ। ਉਹਦੇ ਅੰਦਰ ਉਹੀ ਜਾਏਗਾ ਜਿਹੜਾ ਉਹਨਾਂ ਦੇ ਕਾਨੂੰਨ ਨੂੰ ਮੰਨੇਗਾ, ਉਹਨਾਂ ਦੀ ਯੂਨੀਫਾਰਮ ਪਾਏਗਾ, ਉਹਨਾਂ ਦੇ ਲਾਅ ਐਂਡ ਆਰਡਰ ਨੂੰ ਮੰਨੇਗਾ, ਉਹਨਾਂ ਦੇ ਡਿਸਿਪਲਿਨ ਨੂੰ ਮੰਨੇਗਾ। ਜਿਹੜਾ ਪੂਰਾ ਸਰ ਤੋਂ ਪੈਰ ਤੱਕ ਕਹਿ ਦੇਵੇ ਕਿ ਮੈਂ ਹੁਣ ਕਿਉਂਕਿ ਫੌਜੀ ਬਣ ਗਿਆ, ਕੰਟੋਨਮੈਂਟ ਦਾ ਰਹਿਣ ਵਾਲਾ ਹਾਂ, ਤੇ ਮੈਂ ਆਪਣੀ ਮਰਜ਼ੀ ਨਾਲ ਨਹੀਂ, ਜਿੱਦਾਂ ਉਹ ਕਹਿਣਗੇ ਮੈਂ ਉਸੇ ਤਰ੍ਹਾਂ ਜੀਵਨ ਬਤੀਤ ਕਰਨਾ। ਤੇ ਜਿਹੜੀਆਂ ਦੋਨੋਂ ਮਸਜਿਦਾਂ ਸਾਡੀਆਂ, ਮੱਕੇ ਦੀਆਂ ਔਰ ਮਦੀਨੇ ਦੀਆਂ, ਇਹ ਸਾਡੀਆਂ ਮਸਜਿਦਾਂ ਨਹੀਂ ਹੈ, ਕੰਟੋਨਮੈਂਟ ਏਰੀਆ ਹੈ। ਔਰ ਉਹਨੂੰ ਇਸ ਲਈ ਇਹ ਕੀਤਾ ਗਿਆ ਤਾਂ ਕਿ ਇਬਾਦਤ ਦੇ ਦੌਰਾਨ ਜਿਹੜੀਆਂ ਪਾਬੰਦੀਆਂ ਔਰ ਜਿਹੜੇ ਹੁਕਮ ਨਾਫਿਜ਼ ਕੀਤੇ ਗਏ, ਉਹ ਤਾਂ ਸਿਰਫ ਉਹਨੂੰ ਹੀ ਪਤਾ ਹੋਏਗਾ ਜਿਹੜਾ ਇੱਕ ਸੱਚਾ ਪੱਕਾ ਮੁਸਲਮਾਨ ਹੈ। ਔਰ ਅਗਰ ਉਹਨੂੰ ਇਹ ਪਤਾ ਹੀ ਨਹੀਂ ਹੋਏਗਾ ਤੇ ਉੱਥੇ ਇਬਾਦਤ ਦੇ ਦੌਰਾਨ ਉਹ ਕੀ ਕਰੇਗਾ? ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਕਿਉਂਕਿ ਉਹਨਾਂ ਮਸਜਿਦਾਂ ਦੇ ਵਿੱਚ ਹੁਕਮ ਦੇ ਦਿੱਤਾ ਗਿਆ, ਕਿਉਂਕਿ ਮੱਕੇ ਦੇ ਵਿੱਚ ਲਗਾਤਾਰ ਤਕਰੀਬਨ 20 ਸਾਲ, 14 ਸਾਲ ਪਹਿਲੇ ਔਰ ਉਹਦੇ ਬਾਅਦ 10 ਸਾਲ ਹੋਰ, ਹਜ਼ਰਤ ਮੁਹੰਮਦ ਸਾਹਿਬ ਦੇ ਉੱਤੇ, ਉਹਨਾਂ ਦੇ ਮੰਨਣ ਵਾਲਿਆਂ ਦੇ ਉੱਤੇ ਤਸ਼ੱਦਦ ਕੀਤੇ ਗਏ, ਉਹਨਾਂ ਨੂੰ ਪੱਥਰਾਂ ਦੇ ਨਾਲ ਬੰਨ੍ਹਿਆ ਗਿਆ, ਉਹਨਾਂ ਨੂੰ ਊਠਾਂ ਦੇ ਦੋਨੋਂ ਪੈਰਾਂ ਨਾਲ ਬੰਨ੍ਹ ਕੇ ਜਿਸਮ ਉਹਨਾਂ ਦੇ ਫਾੜੇ ਗਏ, ਖੱਲਾਂ ਉਧੇੜੀਆਂ ਗਈਆਂ। ਅਗਰ ਤੁਸੀਂ ਇਸਲਾਮ ਦਾ ਇਤਿਹਾਸ ਪੜ੍ਹੋਗੇ ਤੇ ਜਦੋਂ ਹਜ਼ਰਤ ਮੁਹੰਮਦ ਸਾਹਿਬ ਵਾਪਸ ਮਦੀਨੇ ਤੋਂ ਮੱਕੇ ਆਏ ਤੇ ਅੱਲਾਹ ਤਾਲਾ ਨੇ ਹੁਕਮ ਦੇ ਦਿੱਤਾ ਕਿ ਅੱਜ ਤੋਂ ਬਾਅਦ ਇੱਥੇ ਉਹੀ ਲੋਕ ਆਉਣਗੇ ਜਿਹੜੇ 100% ਤੁਹਾਡਾ ਕਹਿਣਾ ਮੰਨਣ ਵਾਲੇ ਹੋਣਗੇ, ਤੁਹਾਡੇ ਤਰੀਕੇ ਦੇ ਉੱਤੇ ਚੱਲਣ ਵਾਲੇ ਹੋਣਗੇ, ਤਾਂ ਕਿ ਇਸ ਇਬਾਦਤਗਾਹ ਦੇ ਦਰਮਿਆਨ ਇਬਾਦਤ ਦੇ ਵਿੱਚ ਕੋਈ ਖਲਲ ਕਿਸੇ ਤਰ੍ਹਾਂ ਦਾ ਪੈਦਾ ਨਾ ਹੋਵੇ। ਤੇ ਵਰਨਾ ਦੁਨੀਆ ਦੀ ਸਾਰੀ ਮਸਜਿਦਾਂ 'ਚ ਜਾਣ ਦੀ ਇਜਾਜ਼ਤ ਹੈ, ਉਹ ਕੰਟੋਨਮੈਂਟ ਹੋਣ ਦੀ ਵਜ੍ਹਾ ਨਾਲ ਉੱਥੇ ਕਿਸੇ ਹੋਰ ਧਰਮ ਦੇ ਲੋਕਾਂ ਨੂੰ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਗਈ।
ਮਤਲਬ ਇੱਕ ਇਹ ਵੀ ਗੱਲ ਸੁਣਨ ਨੂੰ ਮਿਲਦੀ ਵੀ ਮੱਕਾ ਮਦੀਨਾ ਨੂੰ ਜੋ ਕੋਈ ਜਾਂਦਾ ਹੈ ਤਾਂ ਉੱਥੇ ਪਹੁੰਚਣ ਦੇ ਲਈ ਕਿਹਾ ਜਾਂਦਾ ਵੀ ਜੇ ਤੁਹਾਡੀ ਹੱਕ ਦੀ ਕਮਾਈ ਹੈ ਤਾਂ ਹੀ ਤੁਹਾਡਾ ਜਾਣਾ ਮੰਨਿਆ ਜਾਂਦਾ ਹੈ, ਵੀ ਕਿਸੇ ਕੋਲੋਂ ਚੰਦਾ ਲੈ ਕੇ ਜਾਂ ਕਿਸੇ ਤਰੀਕੇ ਦੇ ਨਾਲ ਤੁਸੀਂ ਨਹੀਂ ਉੱਥੇ ਪਹੁੰਚ ਸਕਦੇ। ਕੀ ਗੱਲ ਸੱਚ ਹੈ?
ਬਿਲਕੁਲ, ਇਸਲਾਮ ਨੇ ਕਿਹਾ ਕਿ ਜਿਹੜਾ ਹਜ ਦਾ ਸਫ਼ਰ ਹੈ, ਮੱਕੇ ਔਰ ਮਦੀਨੇ ਦਾ ਸਫ਼ਰ ਹੈ, ਉਹ ਤੁਸੀਂ ਆਪਣੀ ਹਲਾਲ ਕਮਾਈ ਦੇ ਨਾਲ ਕਰੋ। ਕਿਸੇ ਦੀ ਹਰਾਮ ਕਮਾਈ ਦੇ ਨਾਲ ਤੁਸੀਂ ਹਜ ਨਹੀਂ ਕਰ ਸਕਦੇ। ਔਰ ਇਹ ਵੀ ਨਹੀਂ ਹੋ ਸਕਦਾ ਕਿ ਤੁਸੀਂ ਬਹੁਤ ਸਾਰੇ ਲੋਕਾਂ ਦੇ ਪੈਸੇ ਮਾਰੇ ਹੋਣ ਔਰ ਤੁਸੀਂ ਹਜ ਦੇ ਲਈ ਚਲੇ ਜਾਓ। ਅਕਸਰ ਨਹੀਂ, ਉਹ ਲੋਕ ਜਾਂਦੇ ਹੀ ਨਹੀਂ, ਲੋਕ ਜਾਂਦੇ ਹੀ ਨਹੀਂ।
ਮੰਨਿਆ ਨਹੀਂ ਜਾਂਦਾ ਫਿਰ
ਬੜੇ ਬੜੇ ਲੋਕ ਜਿੱਦਾਂ ਦਲੀਪ ਕੁਮਾਰ ਜੀ ਗੁਜ਼ਰੇ ਨੇ, ਮੁਹੰਮਦ ਯੂਸਫ ਜਿਹਨਾਂ ਦਾ ਨਾਂ ਸੀਗਾ, ਬਹੁਤ ਬੜੇ ਆਦਮੀ ਸੀ ਤੇ ਉਹ ਕਦੀ ਹਜ ਕਰਨ ਨਹੀਂ ਗਏ। ਕਿਉਂ? ਕਿਉਂਕਿ ਇਸਲਾਮ ਨੇ ਕਿਹਾ ਸੀ ਵੀ ਫਿਲਮੀ ਤੋਂ ਜਿਹੜਾ ਪੈਸਾ ਆ ਰਿਹਾ ਉਹ ਦਰੁਸਤ ਨਹੀਂ ਹੈ। ਤੇ ਉਹਨਾਂ ਨੇ ਬੰਬੇ ਦੀ ਇੱਕ ਮਸਜਿਦ ਦੇ ਵਿੱਚ ਨੌਕਰੀ ਕੀਤੀ ਕਈ ਸਾਲ, ਉਹਦੇ ਤੋਂ ਜਿਹੜੀ ਤਨਖਾਹ ਆਈ, ਫਿਰ ਜਦੋਂ ਪੈਸੇ ਇਕੱਠੇ ਹੋ ਗਏ ਤੇ ਉਹਨਾਂ ਪੈਸਿਆਂ ਦੇ ਨਾਲ ਹਜ ਕਰਨ ਦੇ ਲਈ ਉਹ ਗਏ। ਦੁਨੀਆ 'ਚ ਬੜੇ ਬੜੇ ਰਈਸ ਮੁਸਲਮਾਨ ਹੈ, ਅਗਰ ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਕਮਾਈ ਦੇ ਜ਼ਰਾਏ ਅੱਛੇ ਨਹੀਂ ਹੈ ਤੇ ਉਹ ਬਿਲਕੁਲ ਹਜ ਕਰਨ ਨਹੀਂ ਜਾਂਦੇ। ਔਰ ਹਜ ਉਦੋਂ ਹੀ ਹੋ ਸਕਦਾ ਹੈ ਜਦੋਂ ਤੁਸੀਂ ਬਿਲਕੁਲ ਆਪਣੀ ਹਲਾਲ ਕਮਾਈ ਨਾਲ, ਕਿਉਂਕਿ ਕਾਬੇ ਦਾ ਜਦੋਂ ਅਸੀਂ ਚੱਕਰ ਲਗਾਉਂਦੇ ਹਾਂ ਤੇ ਸਾਡੀ ਰਿਵਾਇਤਾਂ 'ਚ ਮੌਜੂਦ ਹੈ ਕਿ ਤੁਸੀਂ ਖੁਦਾ ਨੂੰ ਖੁਸ਼ ਕਰਨ ਦੇ ਲਈ ਉੱਥੇ ਚੱਕਰ ਲਾਉਂਦੇ ਹੋ ਕਾਬੇ ਦੇ ਚਾਰੋਂ ਪਾਸੇ, ਉਹਨੂੰ ਤਵਾਫ ਕਹਿੰਦੇ ਆ। ਲੇਕਿਨ ਅਗਰ ਇੱਥੇ ਕਿਸੇ ਨੂੰ ਚੱਕਰ ਦੇ ਕੇ ਗਏ ਹੋਵੇ ਤੇ ਉੱਥੇ ਚੱਕਰ ਲਾਉਣ ਦਾ ਕੋਈ ਫਾਇਦਾ ਨਹੀਂ ਹੈ। ਇਸ ਲਈ ਜਦੋਂ ਵੀ ਕੋਈ ਹਾਜੀ ਜਾਂਦਾ ਹੈ ਹਜ ਦੇ ਲਈ, ਉਹ ਸਭ ਤੋਂ ਪਹਿਲਾਂ ਦੇਣਦਾਰੀਆਂ ਮੁਕੰਮਲ ਕਰਦਾ ਹੈ। ਜਿਨ੍ਹਾਂ ਜਿਨ੍ਹਾਂ ਦੇ ਕੋਈ ਪੈਸੇ ਦੇਣੇ, ਕੋਈ ਕਰਜ਼ਾ ਦੇਣਾ, ਕੋਈ ਨਾਰਾਜ਼ਗੀ ਦੂਰ ਕਰਨੀ, ਕਿਸੇ ਤੋਂ ਮਾਫੀ ਮੰਗਣੀ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਮਾਮੂਲੀ ਸਫ਼ਰ ਨਹੀਂ ਹੈ। ਹਜ ਦੇ ਸਫ਼ਰ ਤੋਂ ਬਾਅਦ ਇਨਸਾਨ ਦਾ ਨਾਮ ਬਦਲ ਜਾਂਦਾ, ਇੱਕ ਤਾਂ ਉਹ ਹਾਜੀ ਕਹਾਉਣ ਲੱਗ ਪੈਂਦਾ ਤੇ ਉਹਦੇ ਵਿੱਚ ਇਨਕਲਾਬੀ ਤਬਦੀਲੀ, ਕਿਉਂਕਿ ਮੱਕਾ ਇੱਕ ਐਸੀ ਜਗ੍ਹਾ ਹੈ ਜਦ ਤੁਸੀਂ ਉਹਨੂੰ ਦੇਖੋਗੇ ਤੇ ਉਹਨੂੰ ਦੇਖਣ ਤੋਂ ਬਾਅਦ ਇਨਸਾਨ ਪੱਥਰ ਤੋਂ ਪੱਥਰ ਦਿਲ ਇਨਸਾਨ ਜਿਹੜਾ ਹੈ ਉਹ ਰੋਂਦਾ ਹੋਇਆ ਜਾਂਦਾ ਔਰ ਉਹਨੂੰ ਇਸ ਗੱਲ ਦੇ ਉੱਤੇ ਵਾਅਦਾ ਕਰਕੇ ਆਉਂਦਾ ਕਿ ਅੱਜ ਤੋਂ ਬਾਅਦ ਮੈਂ ਕੋਈ ਗੰਦਾ ਕੰਮ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਨਹੀਂ ਕਰਾਂਗਾ। ਤੇ ਇਸ ਲਈ ਹਜ ਦੇ ਸਫ਼ਰ ਦੇ ਲਈ ਜਿਹੜੀ ਹੈ ਪਾਕ ਕਮਾਈ ਦਾ ਹੋਣਾ ਨਿਹਾਇਤ ਜ਼ਰੂਰੀ ਹੈ।
ਮੱਕਾ ਮਦੀਨਾ ਦੇ ਵਿੱਚ ਜਦੋਂ ਪਹੁੰਚਦੇ ਨੇ ਮੁਸਲਿਮ ਭਾਈਚਾਰਾ ਤਾਂ ਪਰਿਕਰਮਾ ਇੱਕ ਤਰ੍ਹਾਂ ਦੀ ਕਰੀ ਜਾਂਦੀ ਹੈ ਤੇ ਇੱਕ ਸਪੌਟ ਆਉਂਦਾ ਜਿੱਥੇ ਸਪਰਸ਼ ਕਰਿਆ ਜਾਂਦਾ ਹੈ ਜਾਂ ਅੰਦਰ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਚੀਜ਼ ਕੀ ਹੈ?
ਖਾਨਾ ਕਾਬਾ ਜਿਹਨੂੰ ਅਸੀਂ ਮੱਕੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਾਲੇ ਰੰਗ ਦਾ ਇੱਕ ਇਮਾਰਤ ਵਿੱਚ ਬਣੀ ਹੋਈ ਹੈ, ਉਹਨੂੰ ਕਾਬਾ ਕਹਿੰਦੇ।
ਜੀ।
ਉਹਦੇ ਕਾਬੇ ਸ਼ਰੀਫ ਦੀ ਜਿਹੜੀ ਤਾਮੀਰ ਸਭ ਤੋਂ ਪਹਿਲਾਂ ਹਜ਼ਰਤ ਆਦਮ ਨੇ ਕੀਤੀ, ਜਿਹੜੇ ਅੱਲਾਹ ਤਾਲਾ ਦੇ ਨਬੀ ਸੀ, ਜਿੱਥੋਂ ਦੁਨੀਆ ਦਾ ਇਸਲਾਮ ਦੇ ਮੁਤਾਬਿਕ ਸੰਸਾਰ ਸ਼ੁਰੂ ਹੁੰਦਾ।
ਤੇ ਉਦੋਂ ਕੁਝ ਪੱਥਰ ਜਿਹੜੇ ਆ ਜੰਨਤ ਤੋਂ ਲਿਆਏ ਗਏ, ਉਹ ਉੱਥੇ ਸਥਾਪਿਤ ਕੀਤੇ ਗਏ। ਤੇ ਸਮੇਂ-ਸਮੇਂ ਸਿਰ, ਕਿਉਂਕਿ ਉਹ ਕਈ ਕਰੋੜ ਹਜ਼ਾਰ ਸਾਲਾਂ ਤੋਂ ਬਣਿਆ ਹੋਇਆ ਹੈ। ਉਹਦੇ 'ਚ ਮੈਂ ਸਰੋਤਿਆਂ ਨੂੰ ਦੱਸਦਾ ਚੱਲਾਂ ਕਿ ਆਮ ਲੋਕੀ ਇਹ ਸਮਝਦੇ ਵੀ ਇਸਲਾਮ 1400 ਸਾਲ ਪੁਰਾਣਾ ਮਜ਼ਹਬ ਹੈ, ਲੇਕਿਨ ਸਾਡਾ ਕੁਰਾਨ ਜਿਹੜਾ ਉਹ ਕਹਿੰਦਾ ਕਿ ਇਸਲਾਮ ਆਦਮ ਅਲੈਹਿਸਸਲਾਮ ਤੋਂ ਸ਼ੁਰੂ ਹੋਇਆ। ਇਹਦਾ ਸਭ ਤੋਂ ਲੇਟੈਸਟ ਵਰਸਨ ਜਿਹੜਾ ਉਹ ਹਜ਼ਰਤ ਮੁਹੰਮਦ ਸਾਹਿਬ ਦੇ ਆਉਣ ਤੇ ਮੁਕੰਮਲ ਹੋਇਆ, ਕੰਪਲੀਟ ਹੋਇਆ। ਤੇ ਉਹ ਕਈ ਹਜ਼ਾਰ ਸਾਲ ਪੁਰਾਣੀ ਜਗ੍ਹਾ ਹੈ ਜਿਹੜੀ ਮੱਕੇ ਦੀ ਹੈ। ਉੱਥੇ ਹਜ ਇਸਲਾਮ ਹਜ਼ਰਤ ਮੁਹੰਮਦ ਸਾਹਿਬ ਦੇ ਆਉਣ ਤੋਂ ਨਹੀਂ, ਉਹਨਾਂ ਦੇ ਆਉਣ ਤੋਂ ਵੀ ਕਈ ਹਜ਼ਾਰ ਸਾਲ ਪਹਿਲਾਂ ਤੋਂ ਹਜ ਜਿਹੜਾ ਹੈ ਉਹ ਹੋ ਰਿਹਾ ਹੈ। ਤੇ ਉਹ ਜਿਹੜੇ ਪੱਥਰ ਹੈ ਜਿਹੜੇ ਕਿ ਜੰਨਤ ਤੋਂ ਅੱਲਾਹ ਤਾਲਾ ਨੇ ਅਤਾ ਕੀਤੇ ਗਏ, ਉਹਦਾ ਇੱਕ ਟੁਕੜਾ ਜਿਹੜਾ ਹਜੇ ਤੱਕ ਮਹਿਫੂਜ਼ ਹੈ, ਉਹਨੂੰ ਉਸ ਇਮਾਰਤ ਦੇ ਵਿੱਚ ਇੱਕ ਜਗ੍ਹਾ ਲਗਾ ਦਿੱਤਾ ਗਿਆ ਤਾਂ ਕਿ ਉਹਨੂੰ ਇੱਜ਼ਤ ਦੇ ਤੌਰ 'ਤੇ ਤੁਸੀਂ ਉਹਨੂੰ ਚੁੰਮ ਸਕੋ। ਤੇ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਕਿਉਂਕਿ ਉਹਨੂੰ ਬੋਸਾ ਦਿੱਤਾ, ਤੇ ਸਾਡੇ ਨਬੀ ਨੇ ਅਗਰ ਕਿਸੇ ਚੀਜ਼ ਦੀ ਰਿਸਪੈਕਟ ਕੀਤੀ, ਉਹਨੂੰ ਚੁੰਮਿਆ, ਤੇ ਅਸੀਂ ਉਹਨੂੰ ਚੁੰਮਣਾ ਆਪਣੇ ਲਈ ਇੱਜ਼ਤ ਦੀ ਗੱਲ ਸਮਝਦੇ ਹਾਂ। ਤੇ ਤਾਂ ਕਰਕੇ ਜਦੋਂ ਪਰਕਰਮਾ ਕਰੀਦੀ ਹੈ ਤੇ ਉਹਦਾ ਬੋਸਾ ਲਈਦਾ। ਔਰ ਅਗਰ ਤੁਹਾਨੂੰ ਉਹਦੇ ਤੱਕ ਪਹੁੰਚਣ ਦੀ, ਕਿਉਂਕਿ ਭੀੜ ਲੱਖਾਂ ਦੀ ਹੁੰਦੀ ਹੈ ਅਗਰ ਤੁਸੀਂ ਨਹੀਂ ਪਹੁੰਚ ਸਕਦੇ ਤੇ ਦੂਰੋਂ ਹੀ ਹੱਥ ਦੇ ਇਸ਼ਾਰੇ ਦੇ ਨਾਲ ਇਹ ਸਮਝ ਸਕਦੇ ਹੋ ਕਿ ਅਸੀਂ ਇਹਨੂੰ ਚੁੰਮ ਲਿਆ ਹੈ, ਤੇ ਉਸ ਤੋਂ ਬਾਅਦ ਤੁਸੀਂ ਆਪਣੀ ਪਰਕਰਮਾ ਜਿਹੜੀ ਹੈ ਪੂਰੀ ਕਰ ਸਕਦੇ ਹੋ।
ਜੀ, ਇੱਕ ਹੂਰਾਂ ਦੀ ਗੱਲ ਆਖੀ ਜਾਂਦੀ ਹੈ ਕਿ ਹੂਰਾਂ ਮਿਲਣਗੀਆਂ ਜਦੋਂ ਸਵਰਗ ਦੇ ਵਿੱਚ ਹੋਵਾਂਗੇ, ਤਾਂ ਉਹਦਾ ਸੱਚ ਕੀ ਹੈ? ਤੇ ਕੀ
ਦੇਖੋ, ਐਸਾ ਹੈ ਕਿ ਅੱਲਾਹ ਤਾਲਾ ਨੇ ਵਾਅਦਾ ਕੀਤਾ ਹੈ ਇਨਸਾਨਾਂ ਦੇ ਨਾਲ ਕਿ ਅਗਰ ਤੁਹਾਡੇ ਕਰਮ ਚੰਗੇ ਹੋਣਗੇ, ਦੁਨੀਆ ਦੇ ਸਾਰੇ ਮਜ਼ਾਹਿਬ ਚੋਂ ਇਹ ਸਿਰਫ ਇਸਲਾਮ ਨੇ ਇਹ ਆਈਡੀਓਲੋਜੀ ਸਾਹਮਣੇ ਰੱਖੀ ਇਨਸਾਨਾਂ ਦੇ ਕਿ ਸਾਰਾ ਕੁਝ ਇਸੀ ਜ਼ਿੰਦਗੀ 'ਚ ਨਹੀਂ ਹੈ, ਮਰਨ ਤੋਂ ਬਾਅਦ ਵੀ ਹਿਸਾਬ ਕਿਤਾਬ ਬਾਕੀ ਹੋਣਾ ਹੈ। ਕਿਉਂਕਿ ਪਹਿਲਾਂ ਲੋਕਾਂ 'ਚ ਖੌਫ ਨਹੀਂ ਸੀਗਾ, ਉਹ ਕਹਿੰਦੇ ਸੀ ਬਸ ਜੋ ਕੁਛ ਹੈ ਇੱਥੇ ਹੀ ਹੈ। ਤੇ ਇਹ ਦੱਸਿਆ ਕਿ ਵੀ ਜੰਨਤ ਔਰ ਜਹੰਨਮ ਦੇ ਨਾਂ ਤੋਂ ਇੱਕ ਨਿਜ਼ਾਮ ਕਾਇਮ ਹੈ ਕਿ ਅਗਰ ਤੁਸੀਂ ਲੋਕਾਂ ਨਾਲ ਬੁਰਾ ਕਰੋਗੇ, ਹੱਕ ਮਾਰੋਗੇ, ਬਦਤਮੀਜ਼ੀਆਂ ਕਰੋਗੇ, ਕਿਸੇ ਦਾ ਦਿਲ ਤੋੜੋਗੇ, ਨਾਜਾਇਜ਼ ਕਮਾਈ ਖਾਓਗੇ, ਕਿਸੇ ਨੂੰ ਨਾਜਾਇਜ਼ ਕਤਲ ਕਰੋਗੇ, ਤੇ ਮਰਨ ਤੋਂ ਬਾਅਦ ਵੀ ਤੁਹਾਨੂੰ ਉਹਦਾ ਅਜ਼ਾਬ ਜਿਹੜਾ ਹੈ ਭੁਗਤਣਾ ਹੋਏਗਾ। ਇਸੇ ਤਰ੍ਹਾਂ ਅਗਰ ਤੁਸੀਂ ਚੰਗੇ ਕੰਮ ਕਰੋਗੇ ਤੇ ਫਿਰ ਜੰਨਤ 'ਚ ਜਾਓਗੇ। ਤੇ ਜੰਨਤ 'ਚ ਖਿਦਮਤ ਕਰਨ ਲਈ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਵੀ ਹੂਰਾਂ ਹੋ ਸਕਦੀਆਂ ਜਾਂ ਜਿਹੜੀਆਂ ਔਰਤਾਂ ਚਲੀਆਂ ਗਈਆਂ ਉਹਨਾਂ ਦੇ ਨਿਕਾਹ ਜਿਹੜੇ ਆ ਉਹ ਅੱਛੇ ਜੰਨਤੀਆਂ ਦੇ ਨਾਲ ਜਿਹੜੇ ਆ ਉਹ ਕੀਤੇ ਜਾਣਗੇ।
ਇੱਕ ਪ੍ਰੋਟੈਸਟ ਹੋਇਆ ਸੀਗਾ, ਪੂਰੇ ਦੇਸ਼ ਭਰ ਦੇ ਵਿੱਚ ਕੀਤਾ ਗਿਆ ਸੀ ਮੁਸਲਿਮ ਭਾਈਚਾਰੇ ਦੇ ਵੱਲੋਂ, ਤੇ ਬੁਰਕੇ ਨੂੰ ਲੈ ਕੇ ਵੀ ਬਹੁਤ ਸਵਾਲ ਜਿਹੜੇ ਖੜ੍ਹੇ ਹੋਏ ਸੀਗੇ। ਤੁਸੀਂ ਵੀ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ ਲੁਧਿਆਣੇ ਦੇ ਵਿੱਚ। ਕੀ ਲੱਗਦਾ ਕਿ ਬੁਰਕੇ ਨੂੰ ਲੈ ਕੇ ਜਿਹੜੀਆਂ ਬਣਾਈਆਂ ਜਾਂਦੀਆਂ ਨੇ ਗੱਲਾਂ ਵੀ ਬੁਰਕਾ ਨਹੀਂ ਹੋਣਾ ਚਾਹੀਦਾ, ਇੰਡੀਪੈਂਡੈਂਟ ਹੋਣਾ ਚਾਹੀਦਾ ਮੁਸਲਿਮ ਜਿਹੜੀਆਂ ਵੂਮਨ ਹੈਗੀਆਂ ਨੇ, ਔਰਤਾਂ ਹੈਗੀਆਂ ਨੇ, ਕਿ ਇਸ ਚੀਜ਼ ਨੂੰ ਤੁਸੀਂ ਮੰਨਦੇ ਹੋ?
ਦੇਖੋ, ਹਜ਼ਰਤ ਮੁਹੰਮਦ ਸਾਹਿਬ ਦੇ ਆਉਣ ਤੋਂ ਪਹਿਲਾਂ ਔਰਤਾਂ ਦੀ ਕੋਈ ਅਹਿਮੀਅਤ ਨਹੀਂ ਸੀ। ਬੱਚਿਆਂ ਨੂੰ ਜ਼ਿੰਦਾ ਦਫਨ ਕਰ ਦਿੱਤਾ ਜਾਂਦਾ ਸੀ। ਔਰਤਾਂ ਨੂੰ ਬਾਂਦੀ ਦੇ ਤੌਰ ਤੇ ਸਮਝਿਆ ਜਾਂਦਾ ਸੀ ਪੂਰੀ ਦੁਨੀਆ ਦੇ ਵਿੱਚ ਹੀ। ਉਹਨਾਂ ਨੇ ਆ ਕੇ ਕਿਹਾ ਕਿ ਵੀ ਬੇਟੀ ਖੁਦਾ ਦੀ ਰਹਿਮਤ ਹੈ ਔਰ ਬੜੀ ਰਿਸਪੈਕਟਫੁਲ ਹੈ। ਔਰ ਫਿਰ ਹੁਕਮ ਦਿੱਤਾ ਗਿਆ ਵੀ ਇਹ ਪਰਦੇ ਦੇ ਵਿੱਚ ਵੀ ਰਹੇ, ਕਿਉਂਕਿ ਇਨਸਾਨਾਂ 'ਚ ਬੜੀ ਪਵਿੱਤਰ ਹੈ। ਮਰਦ ਨਾਲੋਂ ਵੀ ਜ਼ਿਆਦਾ ਔਰਤ ਦਾ ਮੁਕਾਮ ਜਿਹੜਾ ਹੈ, ਉਹ ਖੁਦਾ ਦੀ ਨਜ਼ਦੀਕ ਬਹੁਤ ਪਵਿੱਤਰ ਹੈ, ਬਹੁਤ ਹੀ ਆਲਾ ਹੈ। ਕਿਉਂ? ਕਿਉਂਕਿ ਉਹਦੇ ਤੋਂ ਨਸਲ ਚੱਲਦੀ ਹੈ। ਉਹ ਇੱਕ ਸਮਾਜ ਦੀ ਮਾਂ ਹੈ, ਇੱਕ ਅੱਛੀ ਤਰਬੀਅਤ ਕਰਨ ਵਾਲੀ ਭੈਣ ਹੈ, ਇੱਕ ਬਿਹਤਰੀਨ ਬੀਵੀ ਹੈ, ਕੀ ਸਮਝੋ। ਤੇ ਇਸ ਲਈ ਔਰਤ ਨੂੰ ਬੜੀ ਇਸਲਾਮ ਨੇ ਰਿਸਪੈਕਟ ਦਿੱਤੀ। ਇਹ ਕਿਤੇ ਨਹੀਂ ਕਿਹਾ ਕਿ ਤਾਲੀਮ ਨਾ ਦਿਲਵਾਓ, ਤਾਲੀਮ ਦਿਲਵਾਓ, ਅੱਛੀ ਤੋਂ ਅੱਛੀ ਹੋਵੇ। ਕਿਤੇ ਨਹੀਂ ਕਿਹਾ ਕਿ ਉਹ ਅਫਸਰ ਨਹੀਂ ਲੱਗ ਸਕਦੀ ਜਾਂ ਉਹ ਕੋਈ ਕਾਰੋਬਾਰ, ਸਾਰੀਆਂ ਚੀਜ਼ਾਂ ਕਰੇ, ਲੇਕਿਨ ਇਸਲਾਮ ਨੇ ਕਿਹਾ ਕਿ ਉਹਦਾ ਲਿਬਾਸ ਥੋੜ੍ਹਾ ਖੁੱਲ੍ਹਾ ਡੁੱਲ੍ਹਾ ਹੋਵੇ, ਤਾਂ ਕਿ ਉਹਦਾ ਜਿਹੜਾ ਪਾਕ ਜਿਸਮ ਹੈ, ਉਹਦੇ ਤੇ ਕਿਸੇ ਦੀ ਗੰਦੀ ਨਿਗਾਹ ਨਾ ਪਵੇ। ਇਸਲਾਮ ਦੇ ਪਰਦੇ ਦੇ ਜਿਹੜਾ ਨਿਜ਼ਾਮ ਹੈ, ਵਿਵਸਥਾ ਹੈ, ਇਹਦੇ ਖਿਲਾਫ ਸਭ ਤੋਂ ਜ਼ਿਆਦਾ ਜਿਹੜਾ ਪ੍ਰਚਾਰ ਭੰਡਿਆ ਗਿਆ, ਉਹ ਯੂਰਪ 'ਚ ਹੋਇਆ।
ਯਾਨੀ ਕਿ ਇਹ ਮੰਨ ਸਕਦੇ ਉੱਥੇ ਗਲਤੀ ਹੋਈ ਹੈ?
ਨਹੀਂ, ਨਹੀਂ, ਯੂਰਪ ਨੇ ਇਸ ਲਈ ਕੀਤਾ ਕਿਉਂਕਿ ਯੂਰਪ ਜਿਹੜਾ ਹੈ, ਉਹ ਪੂਰੀ ਦੁਨੀਆ ਦਾ ਵਪਾਰਕ ਤਬਕਾ ਹੈ ਸਭ ਤੋਂ ਵੱਡਾ। ਉਹਨਾਂ ਨੂੰ ਇਹ ਲੱਗਦਾ ਹੈ ਕਿ ਅਗਰ ਦੁਨੀਆ ਦੇ ਵਿੱਚ ਪਰਦੇ ਦਾ ਸਿਸਟਮ ਰਹੇਗਾ ਤੇ ਸਾਡੀ ਕਾਸਮੈਟਿਕ ਜਿਹੜੀ ਹੈ, ਉਹ ਜ਼ਿਆਦਾ ਵਿਕਣ ਵਾਲੀ ਨਹੀਂ, ਸਾਡੇ ਬਿਹਤਰੀਨ ਕੱਪੜੇ ਜ਼ਿਆਦਾ ਵਿਕਣ ਵਾਲੇ ਨਹੀਂ, ਕਿਉਂਕਿ ਜਦ ਤੁਸੀਂ ਪਰਦੇ ਦੇ ਨਿਜ਼ਾਮ ਨੂੰ ਕਾਇਮ ਕਰੋਗੇ, ਬਹੁਤ ਸਾਰੀ ਜ਼ਰੂਰਤਾਂ ਜਿਹੜੀਆਂ ਉਹ ਘਟ ਜਾਂਦੀਆਂ। ਔਰ ਅਗਰ ਅਸੀਂ ਪੁਰਾਣੀ ਸੱਭਿਅਤਾ ਨੂੰ ਦੇਖੀਏ, ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਣੀ ਸੱਭਿਅਤਾ ਦੇਖ ਲਓ, ਭਾਰਤ ਦੇ ਅਲੱਗ-ਅਲੱਗ ਸੂਬਿਆਂ ਦੀ ਦੇਖ ਲਓ, ਤੇ ਸਾਡੇ ਬੜੀ ਔਰਤ ਨੂੰ ਸਤਿਕਾਰ ਦਿੱਤਾ ਗਿਆ, ਔਰਤ ਦੇ ਸਿਰ ਤੇ ਦੁਪੱਟਾ ਰੱਖਿਆ ਗਿਆ। ਉਹਦਾ ਲਿਬਾਸ ਜਿਹੜਾ ਹੈ, ਸਾਡੇ ਬੜੀ ਤਹਿਜ਼ੀਬ ਵਾਲਾ ਲਿਬਾਸ ਹੈ। ਪੰਜਾਬੀ ਲਿਬਾਸ ਵੀ ਅਗਰ ਤੁਸੀਂ ਔਰਤਾਂ ਦਾ ਦੇਖੋਗੇ, ਔਰ ਇਹ ਜ਼ਾਹਿਰ ਜਿਹੀ ਗੱਲ ਹੈ ਕਿ ਕਿਸੇ ਦਾ ਵੀ ਲਿਬਾਸ ਦੇਖ ਕੇ ਤੁਸੀਂ ਉਹਦੇ ਮੁਤਾਲਿਕ ਰਾਏ ਕਾਇਮ ਕਰਦੇ ਹੋ। ਇਹ ਤਾਂ ਅੱਜ ਕੱਲ੍ਹ ਯੂਰਪੀਅਨ ਮੀਡੀਆ ਨੇ ਕਿਹਾ ਨਾ ਵੀ ਕੱਪੜੇ ਪਾਉਣ 'ਚ ਕੀ ਹੈ। ਅਗਰ ਤੁਸੀਂ ਇਹ ਸਮਝਦੇ ਹੋ ਤੇ ਫਿਰ ਸੋਨਾ ਜਵਾਹਰਾਤ ਬਾਹਰ ਟੰਗਣ 'ਚ ਕੀ ਫਰਕ ਹੈ? ਫਿਰ ਗੱਡੀ ਨੂੰ ਲੌਕ ਕਾਹਤੇ ਲਾਉਂਦੇ ਪਏ ਹੋ ਤੁਸੀਂ? ਅਗਰ ਕੋਈ ਅੱਛੀ ਚੀਜ਼ ਹੈ, ਉਹਨੂੰ ਲੁਕੋ ਕੇ ਕਾਹਤੇ ਘਰ 'ਚ ਰੱਖਦੇ ਪਏ ਹੋ? ਅਗਰ ਇਹ ਸਿਰਫ ਤੁਸੀਂ ਔਰਤ ਨੂੰ ਇਸ ਹੱਦ ਤੱਕ ਸਮਝਦੇ ਹੋ ਗੰਦਾ ਕਿ ਇੱਕ ਮਾਚਿਸ ਦੀ ਡਿੱਬੀ ਦੇ ਉੱਤੇ ਵੀ ਤੁਸੀਂ ਕੁੜੀ ਦੀ ਫੋਟੋ ਛਾਪਦੇ ਹੋ ਕਿ ਇਹ ਵਿਕੇ। ਕੋਲਡ ਡਰਿੰਕ ਵੇਚਣੀ ਹੈ ਤਾਂ ਵੀ ਤੁਸੀਂ ਲੜਕੀਆਂ ਨੂੰ, ਫੁੱਟਬਾਲ ਖਿਲਾਉਣਾ ਹੈ ਤਾਂ ਵੀ ਲੜਕੀਆਂ ਨੂੰ, ਮੈਚ ਖਿਲਾਉਣਾ ਹੈ ਤੇ ਤਾਂ ਵੀ ਕੁੜੀਆਂ ਨੂੰ ਨਚਾ ਰਹੇ ਹੋ। ਇਹ ਰਿਸਪੈਕਟ ਦੇ ਰਹੇ ਹੋ ਜਾਂ ਉਹਨਾਂ ਦੇ ਜ਼ਰੀਏ ਤੁਸੀਂ ਲੋਕਾਂ ਤੋਂ ਪੈਸੇ ਕਮਾਉਣ ਦਾ ਢੰਗ ਅਪਣਾ ਰਹੇ ਹੋ? ਇਹ ਪਤਾ ਤਾਂ ਲੱਗੇ ਨਾ ਵੀ ਔਰਤ ਦੀ ਰਿਸਪੈਕਟ ਕੀ ਹੁੰਦੀ ਹੈ। ਇਸਲਾਮ ਨੇ ਕਿਹਾ ਉਹਦੀ ਰਿਸਪੈਕਟ ਇਹ ਹੈ ਵੀ ਉਹਦਾ ਆਰਡਰ ਘਰ ਦੇ ਵਿੱਚ ਤਸਲੀਮ ਕੀਤਾ ਜਾਵੇ, ਉਹਨੂੰ ਇੱਕ ਬਤੌਰ ਮਾਂ, ਇੱਕ ਬਤੌਰ ਭੈਣ ਇੱਕ ਦਰਜਾ ਦਿੱਤਾ ਜਾਵੇ। ਅੱਜ ਸਾਡੇ ਦੇਸ਼ 'ਚ, ਅੱਜ ਤੋਂ 20 ਸਾਲ ਪਹਿਲਾਂ ਪਾਰਲੀਮੈਂਟ ਨੇ ਕਿਹਾ ਕਿ ਔਰਤ ਨੂੰ ਆਪਣੀ, ਕੀ ਕਹਿੰਦੇ, ਜਾਇਦਾਦ 'ਚ ਹਿੱਸਾ ਦੇਣਾ ਹੈ। ਇਸਲਾਮ ਨੇ ਆਪਣੀ ਹੋਂਦ ਦੇ ਨਾਲ ਹੀ ਐਲਾਨ ਕੀਤਾ ਕਿ ਬੇਟੀ ਜਿਹੜੀ ਹੈ ਬਾਪ ਦੀ ਜਾਇਦਾਦ ਦੇ ਵਿੱਚ, ਵਿਰਾਸਤ ਦੇ ਵਿੱਚ ਹਿੱਸੇਦਾਰ ਹੈ ਤੇ ਬੇਟੀ ਜਿਹੜੀ ਉਹਨੂੰ ਬਰਾਬਰ ਦੇ ਹੱਕ ਹਾਸਿਲ ਹੈ ਤਾਲੀਮ ਹਾਸਿਲ ਕਰਨ ਦੇ। ਤੇ ਇਸ ਲਈ ਮੈਂ ਸਮਝਦਾ ਹਾਂ ਕਿ ਔਰਤਾਂ ਨੂੰ ਵੀ ਇਹ ਖਿਆਲ ਰੱਖਣਾ ਚਾਹੀਦਾ ਹੈ ਕਿ ਉਹਨਾਂ ਦਾ ਜਿਹੜਾ ਲਿਬਾਸ ਹੈ, ਪਰਦੇ ਦਾ ਮਤਲਬ ਇਹੀ ਹੁੰਦਾ ਕਿ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਕਮ ਸੇ ਕਮ ਢੱਕਿਆ ਜਾਵੇ ਕਿ ਦੂਸਰਾ ਬੰਦਾ ਤੁਹਾਡੇ ਜਿਸਮ ਦੇ ਨੂੰ ਦੇਖ ਕੇ ਕੋਈ ਉਹ ਲਜ਼ਤ ਮਹਿਸੂਸ ਨਾ ਕਰੇ। ਅੱਜ ਬੜੀ ਬੜੀਆਂ ਸ਼ਾਦੀਆਂ ਹੁੰਦੀਆਂ।